ਜ਼ਿੰਦਗੀ ਦੇ ਕੌੜੇ ਸੱਚ। ਭਰੋਸਾ ਇੱਕ ਅਜਿਹਾ ਪੰਛੀ ਹੈ ਜੋ ਇੱਕ ਵਾਰ ਉੱਡ ਗਿਆ ਤਾਂ ਦੁਬਾਰਾ ਹੱਥ ਨਹੀਂ ਆਉਂਦਾ। ਜ਼ਿੰਦਗੀ 'ਚ ਚਾਹੇ ਕਿੰਨੀਆਂ ਵੀ ਤਕਲੀਫਾਂ ਕਿਉਂ ਨਾ ਹੋਣ, ਇਸ ਤਰ੍ਹਾਂ ਹੱਸਦੇ ਰਹੋ ਕਿ ਦੁਨੀਆ ਦੇਖ ਕੇ ਸੋਚਾਂ ਦੇ ਵਿੱਚ ਪੈ ਜਾਵੇ। ਮੂਰਖ ਲੋਕਾਂ ਨਾਲ ਕਦੇ ਵੀ ਬਹਿਸਬਾਜ਼ੀ ਨਾ ਕਰਨਾ, ਕਿਉਂਕਿ ਉਹ ਪਹਿਲਾਂ ਤੁਹਾਨੂੰ ਆਪਣੇ ਪੱਧਰ 'ਤੇ ਲੈ ਕੇ ਆਉਣਗੇ, ਫਿਰ ਆਪਣੇ ਹੀ ਅਨੁਭਵ ਨਾਲ ਤੁਹਾਨੂੰ ਹਰਾਉਣ ਦੀ ਕੋਸ਼ਿਸ਼ ਕਰਨਗੇ। ਨਾਰੀ ਛੂਹਣਾ ਚਾਹੁੰਦੀ ਹੈ ਪਿਆਰ 'ਚ ਉਸ ਮਰਦ ਨੂੰ ਜਿਸ ਦੇ ਮੋਢੇ 'ਤੇ ਉਹ ਸਿਰ ਰੱਖ ਕੇ ਆਪਣੇ ਆਪ ਨੂੰ ਹਮੇਸ਼ਾ ਸੁਰੱਖਿਅਤ ਮਹਿਸੂਸ ਕਰਦੀ ਹੈ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਚੰਗਿਆਈ ਪਿੱਛੇ ਅੱਜ ਦੀ ਦੁਨੀਆ 'ਚ ਕੋਈ ਨਹੀਂ ਜਾਂਦਾ, ਪਰ ਬੁਰਾਈ ਪਿੱਛੇ ਸਾਰੇ ਜਾਂਦੇ ਹਨ। ਸ਼ਰਾਬ ਵੇਚਣ ਵਾਲਾ ਕਿਤੇ ਨਹੀਂ ਜਾਂਦਾ, ਪਰ ਦੁੱਧ ਦੇ ਵੇਚਣ ਵਾਲਾ ਗਲੀ ਗਲੀ ਰੋਜ਼ ਜਾਂਦਾ ਹੈ। ਕਿਸੇ ਨੇ ਕੀ ਖੂਬ ਕਿਹਾ ਹੈ ਕਿ ਦੁੱਧ ਦੇ ਅੰਦਰ ਮਿਲਿਆ ਪਾਣੀ ਵੀ ਦੁੱਧ ਬਣ ਜਾਂਦਾ ਹੈ। ਉਸੇ ਤਰ੍ਹਾਂ ਚੰਗੇ ਇਨਸਾਨ ਦੀ ਸੰਗਤ ਕਰਨ ਨਾਲ ਅਸੀਂ ਵੀ ਚੰਗੇ ਇਨਸਾਨ ਬਣ ਹੀ ਜਾਂਦੇ ਹਾਂ। ਕੌੜਾ ਸੱਚ ਬੋਲਣ ਵਾਲਾ ਇਨਸਾਨ ਝੂਠੇ ਲੋਕਾਂ ਤੋਂ ਲੱਖ ਗੁਣਾ ਚੰਗਾ ਹੈ, ਕਿਉਂਕਿ ਕੌੜਾ ਸਿਰਫ ਸ਼ਬਦ ਹੁੰਦਾ ਹੈ, ਪਰ ਹੁੰਦਾ ਉਹ ਹੀ ਸੱਚ ਹੀ ਹੈ। ਉਸੇ ਤਰ੍ਹਾਂ ਝੂਠੇ ਲੋਕਾਂ ਦੀ ਗੱਲ ਮਿੱਠੀ ਹੁੰਦੀ ਹੈ, ਪਰ ਉਹ ਉਸ ਮਿੱਠੇਪਣ ਦੀ ਆੜ 'ਚ ਕਦੇ ਵੀ ਧੋਖਾ ਦੇ ਸਕਦੇ ਹਨ। ਕਿਸੇ ਨੇ ਬਹੁਤ ਹੀ ਸੋਹਣੀ ਗੱਲ ਕਹੀ ਹੈ, ਪਿਆਰ ਕਦੇ ਜਾਤ ਪਾਤ ਨਹੀਂ ਦੇਖਦਾ, ਨੀਂਦ ਕਦੇ ਟੁੱਟਿਆ ਮੰਜਾ ਨਹੀਂ ਦੇਖਦੀ, ਭੁੱਖ ਕਦੇ ਨਹੀਂ ਸੋਚਦੀ ਕਿ ਇਹ ਬੇਹਾ ਖਾਣਾ ਹੈ ਤੇ ਪਿਆਸ ਕਦੇ ਨਹੀਂ ਸੋਚਦੀ ਕਿ ਇਹ ਧੋਬੀ ਦਾ ਘਾਟ ਹੈ। ਇੱਕ ਹੋਰ ਕੌੜਾ ਸੱਚ, ਸ਼ੁਕਰ ਤਾਂ ਇਸ ਗੱਲ ਦਾ ਹੈ ਕਿ ਮੌਤ ਸਾਰਿਆਂ ਨੂੰ ਆਉਂਦੀ ਹੈ, ਨਹੀਂ ਤਾਂ ਅਮੀਰ ਤਾਂ ਇਸ ਗੱਲ ਦਾ ਵੀ ਮਜ਼ਾਕ ਉਡਾਉਂਦੇ ਕਿ ਵਿਚਾਰਾ ਗਰੀਬ ਸੀ, ਇਸ ਲਈ ਮਰ ਗਿਆ। ਕਦੇ ਵੀ ਰਿਸ਼ਤਿਆਂ ਨੂੰ ਦੌਲਤ ਦੀ ਨਜ਼ਰ ਨਾਲ ਨਾ ਦੇਖਣਾ, ਕਿਉਂਕਿ ਸਾਥ ਨਿਭਾਉਣ ਵਾਲੇ ਅਕਸਰ ਗਰੀਬ ਹੀ ਹੁੰਦੇ ਹਨ। ਜਦੋਂ ਮਰਦ ਕਿਸੇ ਇਸਤਰੀ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਲੱਗਦਾ ਹੈ ਤਾਂ ਇਸਤਰੀ ਉਸ ਤੋਂ ਬੋਰ ਹੋਣ ਲੱਗਦੀ ਹੈ। ਗੱਲ ਕੌੜੀ ਹੈ, ਪਰ ਸੱਚ ਹੈ। ਜ਼ਿੰਦਗੀ ਦਾ ਸਭ ਤੋਂ ਵੱਡਾ ਕੌੜਾ ਸੱਚ, ਘਰ 'ਚ ਸਭ ਤੋਂ ਵੱਡਾ ਅਨਿਆਂ ਵੱਡੀ ਬਹੂ ਨਾਲ ਹੁੰਦਾ ਹੈ। ਸਹੁਰੇ ਘਰ 'ਚ ਆਉਂਦੇ ਹੀ ਸੱਸ ਸਹੁਰਾ, ਦਿਓਰ, ਨਨਾਣ ਦੀ ਦਿਲੋਂ ਸੇਵਾ ਕਰਦੀ ਹੈ, ਪਰ ਛੋਟੀ ਬਹੂ ਦੇ ਆਉਂਦੇ ਹੀ ਉਹ ਸਭ ਤੋਂ ਬੁਰੀ ਬਣ ਜਾਂਦੀ ਹੈ। ਗੱਲ ਕੌੜੀ ਲੱਗੇਗੀ, ਪਰ ਸੱਚ ਹੈ। ਜਦੋਂ ਮਰਦ 'ਚ ਨਾਰੀ ਦੇ ਗੁਣ ਆ ਜਾਂਦੇ ਹਨ ਤਾਂ ਉਹ ਸੰਤ ਮਹਾਤਮਾ ਬਣ ਜਾਂਦਾ ਹੈ ਤੇ ਜਦੋਂ ਨਾਰੀ 'ਚ ਮਰਦ ਦੇ ਗੁਣ ਆ ਜਾਂਦੇ ਹਨ ਤਾਂ ਉਹ ਕੁਲਟਾ ਬਣ ਜਾਂਦੀ ਹੈ। ਗੱਲ ਕੌੜੀ ਹੈ, ਪਰ ਸੱਚ ਹੈ।
ਅੱਜ ਦੇ ਯੁੱਗ 'ਚ ਸੱਚਾ ਪਿਆਰ ਹਾਰ ਰਿਹਾ ਹੈ ਤੇ ਖੁਸ਼ ਉਹ ਹੈ ਜੋ ਦਸ ਥਾਂ ਮੂੰਹ ਮਾਰਦਾ ਹੈ। ਗੱਲ ਭਾਵੇਂ ਕੌੜੀ ਹੈ, ਪਰ ਸੱਚੀ ਹੈ। ਗੋਰਾ ਹੋਣ ਦੀ ਕਰੀਮ ਲਾਉਣ ਨਾਲ ਦੁਨੀਆ ਦਾ ਕੋਈ ਵੀ ਇਨਸਾਨ ਅੱਜ ਤੱਕ ਕਦੇ ਗੋਰਾ ਨਹੀਂ ਹੋਇਆ, ਇਹ ਗੱਲ ਸਾਰੀ ਦੁਨੀਆ ਵੀ ਜਾਣਦੀ ਹੈ। ਇਸ ਤੋਂ ਬਾਅਦ ਵੀ ਅਸੀਂ ਝੂਠੀ ਉਮੀਦ 'ਚ ਉਸ ਕਰੀਮ ਨੂੰ ਲਗਾਉਂਦੇ ਹਾਂ ਤੇ ਕੁਝ ਝੂਠੇ ਲੋਕਾਂ ਨੂੰ ਅਸੀਂ ਅਮੀਰ ਬਣਾਉਂਦੇ ਹਾਂ। ਹੰਕਾਰ ਦੇ ਪੇਟ ਜੇਕਰ ਵੱਧ ਜਾਣ ਤਾਂ ਇਨਸਾਨ ਚਾਹੁੰਦਾ ਹੋਇਆ ਵੀ ਕਿਸੇ ਨੂੰ ਗਲੇ ਨਹੀਂ ਲਗਾ ਸਕਦਾ। ਗੀਤਾ ਤੇ ਕੁਰਾਨ ਆਪਸ 'ਚ ਕਦੇ ਲੜਦੇ ਨਹੀਂ, ਪਰ ਜੋ ਇਹਨਾਂ ਨਾਲ ਲੜਦੇ ਹਨ ਉਹ ਇਸ ਨੂੰ ਪੜ੍ਹਦੇ ਨਹੀਂ। ਜਦੋਂ ਜਦੋਂ ਕੋਈ ਤੁਹਾਡੀ ਨਕਲ ਕਰਨ ਲੱਗੇ ਤਾਂ ਸੋਚ ਲੈਣਾ ਕਿ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋ ਰਹੇ ਹੋ। ਲਗਾਤਾਰ ਯਤਨ ਅਤੇ ਮਿਹਨਤ ਤੋਂ ਬਿਨਾਂ ਤੁਹਾਡੀ ਪ੍ਰਤਿਭਾ ਕੁਝ ਵੀ ਨਹੀਂ। ਜੋ ਅਸੀਂ ਕੁਦਰਤ ਨੂੰ ਦਿੰਦੇ ਹਾਂ, ਉਹੀ ਮੁੜ ਕੇ ਸਾਡੇ ਕੋਲ ਆਉਂਦਾ ਹੈ। ਦੁਨੀਆ ਤੁਹਾਡੀ ਨਾਕਾਮਯਾਬੀ 'ਤੇ ਹੱਸਦੀ ਹੈ ਤੇ ਸਫਲਤਾ ਤੋਂ ਸੜਦੀ ਹੈ। ਕਿਸੇ ਦਾ ਅਹਿਸਾਨ ਕਿੰਨਾ ਵੀ ਛੋਟਾ ਹੋਵੇ, ਉਸ ਨੂੰ ਕਦੇ ਨਾ ਭੁੱਲਣਾ ਤੇ ਆਪਣਾ ਅਹਿਸਾਨ ਕਿੰਨਾ ਵੀ ਵੱਡਾ ਹੋਵੇ, ਕਦੇ ਉਸ ਨੂੰ ਜਤਾਉਣਾ ਨਾ। ਔਰਤ ਗਾਲ੍ਹ ਵੀ ਸਹਿ ਲੈਂਦੀ ਹੈ, ਮਾਰ ਵੀ ਸਹਿ ਲੈਂਦੀ ਹੈ, ਪਰ ਪੇਕੇ ਦੀ ਕੋਈ ਬੁਰਾਈ ਕਰੇ ਤਾਂ ਉਸ ਤੋਂ ਸਹਿ ਨਹੀਂ ਹੁੰਦਾ। ਸਮਾਂ ਕਿਸੇ ਦਾ ਵੀ ਇੱਕ ਜਿਹਾ ਨਹੀਂ ਰਹਿੰਦਾ, ਰੋਣਾ ਤਾਂ ਉਹਨਾਂ ਨੂੰ ਵੀ ਪਵੇਗਾ ਜੋ ਦੂਜਿਆਂ ਨੂੰ ਰਵਾਉਂਦੇ ਹਨ। ਕਿਸਮਤ ਤੇ ਪਤਨੀ ਕਿੰਨਾ ਵੀ ਪਰੇਸ਼ਾਨ ਕਰਦੇ ਹੋਣ, ਪਰ ਜਦੋਂ ਦੋਵੇਂ ਸਾਥ ਦਿੰਦੀਆਂ ਹਨ ਤਾਂ ਜ਼ਿੰਦਗੀ ਬਦਲ ਜਾਂਦੀ ਹੈ। ਕਿਸੇ ਵੀ ਇਨਸਾਨ ਨਾਲ ਜ਼ਿਆਦਾ ਲਗਾਵ ਹਾਨੀਕਾਰਕ ਹੁੰਦਾ ਹੈ, ਕਿਉਂਕਿ ਜ਼ਿਆਦਾ ਲਗਾਵ ਇਨਸਾਨ ਨੂੰ ਉਮੀਦ ਵੱਲ ਲੈ ਕੇ ਜਾਂਦਾ ਹੈ ਤੇ ਉਹੀ ਉਮੀਦ ਦੁੱਖ ਦਾ ਕਾਰਨ ਬਣਦੀ ਹੈ। ਲੋੜ ਪੈਣ 'ਤੇ ਬਹਾਨਾ ਤੇ ਬੁਰੇ ਸਮੇਂ 'ਚ ਤਾਅਨਾ ਕੋਈ ਵੀ ਮਾਰ ਜਾਂਦਾ ਹੈ। ਗੁੱਸੇ ਨਾਲ ਚੰਗੇ ਤੋਂ ਚੰਗਾ ਰਿਸ਼ਤਾ ਵੀ ਵਿਖਰ ਜਾਂਦਾ ਹੈ ਤੇ ਪਿਆਰ ਨਾਲ ਤਾਂ ਅਜਨਬੀ ਨਾਲ ਵੀ ਰਿਸ਼ਤਾ ਬਣ ਜਾਂਦਾ ਹੈ। ਨਜ਼ਰ ਹਮੇਸ਼ਾ ਖੁਦ ਦੀਆਂ ਗਲਤੀਆਂ 'ਤੇ ਵੀ ਰੱਖਣੀ ਚਾਹੀਦੀ ਹੈ, ਕਿਉਂਕਿ ਹਰ ਵਾਰ ਸਾਹਮਣੇ ਵਾਲਾ ਗਲਤ ਨਹੀਂ ਹੁੰਦਾ। ਔਰਤ ਦਾ ਜੀਵਨ ਕਿੱਥੇ ਸੌਖਾ ਹੁੰਦਾ ਹੈ? ਮਾਂ-ਬਾਪ ਦੇ ਘਰ 'ਚ ਬੇਟੀ ਮਹਿਮਾਨ ਹੈ, ਪਤੀ ਦੇ ਘਰ 'ਚ ਪਤਨੀ ਪਰੇਸ਼ਾਨ ਹੈ, ਪੁੱਤਰ ਦੇ ਘਰ 'ਚ ਮਾਂ ਪੁਰਾਣਾ ਸਮਾਨ ਹੈ ਤੇ ਸੱਸ ਸਹੁਰੇ ਤੋਂ ਮਿਲਦਾ ਹਮੇਸ਼ਾ ਅਪਮਾਨ ਹੈ। ਲੋੜ ਅਨੁਸਾਰ ਜ਼ਿੰਦਗੀ ਜੀਓ, ਇੱਛਾਵਾਂ ਦੇ ਹਿਸਾਬ ਨਾਲ ਨਹੀਂ, ਕਿਉਂਕਿ ਲੋੜ ਤਾਂ ਫਕੀਰਾਂ ਦੀ ਵੀ ਪੂਰੀ ਹੋ ਜਾਂਦੀ ਹੈ, ਇੱਛਾਵਾਂ ਤਾਂ ਬਾਦਸ਼ਾਹਾਂ ਦੀਆਂ ਵੀ ਅਧੂਰੀਆਂ ਰਹਿ ਜਾਂਦੀਆਂ ਹਨ।
ਇਨਸਾਨ ਨੂੰ ਤਿੰਨ ਚੀਜ਼ਾਂ ਜਿਉਣ ਨਹੀਂ ਦਿੰਦੀਆਂ, ਤਨ, ਮਨ ਤੇ ਧਨ। ਤਨ ਸਰੀਰਕ ਦੁੱਖ, ਮਨ ਪਰਿਵਾਰ ਦਾ ਦੁੱਖ ਤੇ ਧਨ ਗਰੀਬੀ ਤੇ ਬੇਰੁਜ਼ਗਾਰੀ। ਨਮਕ ਵਾਂਗ ਕੌੜਾ ਗਿਆਨ ਦੇਣ ਵਾਲਾ ਹੀ ਸੱਚਾ ਦੋਸਤ ਹੁੰਦਾ ਹੈ, ਕਿਉਂਕਿ ਇਤਿਹਾਸ ਵੀ ਗਵਾਹ ਹੈ ਕਿ ਅੱਜ ਤੱਕ ਨਮਕ 'ਚ ਕਦੇ ਕੀੜੇ ਨਹੀਂ ਪਏ। ਕਰਮਾਂ ਤੋਂ ਡਰੋ ਮੇਰੇ ਦੋਸਤੋ, ਈਸ਼ਵਰ ਤੋਂ ਨਹੀਂ, ਕਿਉਂਕਿ ਈਸ਼ਵਰ ਤਾਂ ਮੁਆਫ ਕਰ ਦਿੰਦਾ ਹੈ ਪਰ ਕਰਮ ਨਹੀਂ। ਤੁਸੀਂ ਕਿਸ ਕਿਸ ਨੂੰ ਸਮਝਾਉਂਦੇ ਫਿਰੋਗੇ, ਸੋਚਣ ਦਿਓ ਜਿਸ ਨੂੰ ਜੋ ਸੋਚਣਾ ਹੈ। ਲੋਕ ਤਾਂ ਓਨਾ ਹੀ ਸੋਚਣਗੇ ਜਿੰਨਾ ਉਹਨਾਂ ਦਾ ਮਾਨਸਿਕ ਪੱਧਰ ਹੈ। ਸ਼੍ਰੀ ਕ੍ਰਿਸ਼ਨ ਕਹਿੰਦੇ ਹਨ ਕਿ ਹਮੇਸ਼ਾ ਸਹੀ ਨਾਲ ਖੜ੍ਹੇ ਰਹੋ, ਭਾਵੇਂ ਇਕੱਲੇ ਹੀ ਕਿਉਂ ਨਾ ਖੜ੍ਹੇ ਰਹਿਣਾ ਪਵੇ। ਕੱਪੜਿਆਂ ਦੀ ਮੈਚਿੰਗ ਬਿਠਾਉਣ ਨਾਲ ਸਿਰਫ ਤਨ ਹੀ ਸੁੰਦਰ ਦਿਸਦਾ ਹੈ, ਰਿਸ਼ਤਿਆਂ ਤੇ ਹਾਲਾਤਾਂ ਨਾਲ ਮੈਚਿੰਗ ਬਿਠਾ ਲਓ ਤਾਂ ਪੂਰੀ ਜ਼ਿੰਦਗੀ ਸੁੰਦਰ ਹੋ ਜਾਵੇਗੀ। ਜ਼ਿੰਦਗੀ 'ਚ ਕੋਈ ਤੁਹਾਡੇ ਤੋਂ ਸੜਦਾ ਹੈ ਤਾਂ ਉਸ ਨੂੰ ਸੜਨ ਦਿਓ। ਯਾਦ ਰੱਖਿਓ, ਹਮੇਸ਼ਾ ਸੜਨ ਵਾਲੀ ਚੀਜ਼ ਆਖਰ 'ਚ ਰਾਖ ਹੋ ਜਾਂਦੀ ਹੈ, ਚਾਹੇ ਉਹ ਹੰਕਾਰ ਹੋਵੇ ਜਾਂ ਵਸਤੂ ਹੋਵੇ ਜਾਂ ਇਨਸਾਨ ਹੋਵੇ। ਜ਼ਿੰਦਗੀ 'ਚ ਜਿਸ ਇਨਸਾਨ ਦੀ ਕਿਸਮਤ ਜਿੰਨੀ ਖਰਾਬ ਹੁੰਦੀ ਹੈ, ਉਸ ਇਨਸਾਨ ਦਾ ਦਿਲ ਓਨਾ ਹੀ ਜ਼ਿਆਦਾ ਚੰਗਾ ਹੁੰਦਾ ਹੈ। ਗੱਲ ਕੌੜੀ ਹੈ ਪਰ ਸੱਚ ਹੈ। ਪੁੱਤਰ ਦੀ ਪਰਖ ਵਿਆਹ ਹੋਣ ਤੋਂ ਬਾਅਦ, ਬੇਟੀ ਦੀ ਪਰਖ ਜਵਾਨੀ 'ਚ, ਪਤੀ ਦੀ ਪਰਖ ਪਤਨੀ ਦੀ ਬਿਮਾਰੀ 'ਚ, ਪਤਨੀ ਦੀ ਪਰਖ ਪਤੀ ਦੀ ਗਰੀਬੀ 'ਚ, ਦੋਸਤ ਦੀ ਪਰਖ ਮੁਸੀਬਤ 'ਚ, ਭਰਾ ਦੀ ਪਰਖ ਲੜਾਈ 'ਚ, ਭੈਣ ਦੀ ਪਰਖ ਜਾਇਦਾਦ 'ਚ, ਔਲਾਦ ਦੀ ਪਰਖ ਬੁਢਾਪੇ 'ਚ ਹੁੰਦੀ ਹੈ। ਅੱਖਾਂ ਦਾ ਪਾਣੀ ਤੇ ਦਿਲ ਦੀ ਕਹਾਣੀ ਮਾਂ ਤੋਂ ਬਿਨਾਂ ਕੋਈ ਹੋਰ ਨਹੀਂ ਸਮਝ ਸਕਦਾ। ਕੌੜਾ ਹੈ ਪਰ ਸੱਚ ਹੈ। ਯਾਦ ਰੱਖਣਾ, ਜੋ ਤੁਹਾਨੂੰ ਰੁਲਾ ਸਕਦਾ ਹੈ ਉਹ ਤੁਹਾਨੂੰ ਭੁਲਾ ਵੀ ਸਕਦਾ ਹੈ। ਵਿਸ਼ਵਾਸ ਇੱਕ ਛੋਟਾ ਜਿਹਾ ਸ਼ਬਦ, ਪੜ੍ਹੋ ਤਾਂ ਸੈਕਿੰਡ ਲੱਗਦਾ ਹੈ, ਸੋਚੋ ਤਾਂ ਮਿੰਟ ਲੱਗਦਾ ਹੈ, ਸਮਝੋ ਤਾਂ ਦਿਨ ਲੱਗਦਾ ਹੈ ਤੇ ਸਾਬਤ ਕਰਨ ਦੇ ਵਿੱਚ ਪੂਰੀ ਜ਼ਿੰਦਗੀ ਲੱਗ ਜਾਂਦੀ ਹੈ। ਦੋਸਤੋ, ਇਹ ਗੱਲਾਂ ਤੁਹਾਨੂੰ ਛੋਟੀਆਂ ਲੱਗਦੀਆਂ ਹੋਣਗੀਆਂ ਪਰ ਜ਼ਿੰਦਗੀ ਬਦਲਣ ਵਾਲੀਆਂ ਹਨ। ਜੇਕਰ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗ ਰਹੀਆਂ ਹਨ ਤਾਂ ਇੱਕ ਲਾਈਕ ਤੇ ਕਮੈਂਟ ਦੇ ਵਿੱਚ ਸਤਿਨਾਮ ਵਾਹਿਗੁਰੂ ਜ਼ਰੂਰ ਲਿਖੋ। ਨਸ਼ਾ ਮੁਹੱਬਤ ਦਾ ਹੋਵੇ ਜਾਂ ਸ਼ਰਾਬ ਦਾ ਹੋਵੇ, ਹੋਸ਼ ਦੋਵਾਂ 'ਚ ਗੁਆਚ ਜਾਂਦਾ ਹੈ। ਫਰਕ ਸਿਰਫ ਇੰਨਾ ਹੈ ਕਿ ਸ਼ਰਾਬ ਸਵਾਦ ਦਿੰਦੀ ਹੈ ਪਰ ਮੁਹੱਬਤ ਰਵਾ ਦਿੰਦੀ ਹੈ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਪਿਆਰ ਦੀ ਹਵਾ ਤੇ ਹਸਪਤਾਲ ਦੀ ਦਵਾ ਜ਼ਿੰਦਗੀ ਬਦਲ ਦਿੰਦੀ ਹੈ। ਜਾਂ ਤਾਂ ਇਨਸਾਨ ਮਰ ਜਾਂਦਾ ਹੈ ਜਾਂ ਸੁਧਰ ਜਾਂਦਾ ਹੈ।
ਜਦੋਂ ਮਕਾਨ ਰੋਡ ਕੋਲ ਹੋਵੇ ਤਾਂ ਉਸ ਦੀ ਕੀਮਤ ਹੁੰਦੀ ਹੈ ਤੇ ਜਦੋਂ ਖੇਤ ਰੋਡ 'ਤੇ ਹੋਵੇ ਤਾਂ ਉਸ ਦੀ ਵੀ ਕੀਮਤ ਹੁੰਦੀ ਹੈ, ਪਰ ਜਦੋਂ ਇਨਸਾਨ ਰੋਡ 'ਤੇ ਹੁੰਦਾ ਹੈ ਤਾਂ ਨਾ ਤਾਂ ਉਸ ਦੀ ਕੀਮਤ ਹੁੰਦੀ ਹੈ ਤੇ ਨਾ ਹੀ ਉਸ ਦੀ ਕੋਈ ਪਹਿਚਾਣ ਹੁੰਦੀ ਹੈ। ਕੌਣ ਕੀ ਕਰਦਾ ਹੈ, ਕੀ ਕਰ ਰਿਹਾ ਹੈ, ਕਿਸ ਲਈ ਕਰ ਰਿਹਾ ਹੈ, ਅਜਿਹੇ ਸਵਾਲਾਂ ਤੋਂ ਜਿੰਨਾ ਤੁਸੀਂ ਦੂਰ ਰਹੋਗੇ, ਓਨਾ ਤੁਸੀਂ ਜ਼ਿੰਦਗੀ 'ਚ ਆਪਣੀ ਮੰਜ਼ਿਲ ਦੇ ਨੇੜੇ ਜਾਓਗੇ। ਜਿੰਨਾ ਖੁਦ ਨੂੰ ਸਮਾਂ ਦਿਓਗੇ, ਓਨਾ ਹੀ ਜ਼ਿੰਦਗੀ 'ਚ ਅੱਗੇ ਵਧੋਗੇ। ਜ਼ਿੰਦਗੀ 'ਚ ਇਹਨਾਂ ਪੰਜ ਚੀਜ਼ਾਂ ਨੂੰ ਕਦੇ ਨਾ ਤੋੜਨਾ: ਵਿਸ਼ਵਾਸ, ਵਾਅਦਾ, ਦਿਲ, ਰਿਸ਼ਤਾ ਤੇ ਦੋਸਤੀ, ਕਿਉਂਕਿ ਇਹ ਜਦੋਂ ਟੁੱਟਦੇ ਹਨ ਤਾਂ ਆਵਾਜ਼ ਨਹੀਂ ਆਉਂਦੀ, ਪਰ ਦਰਦ ਬਹੁਤ ਹੁੰਦਾ ਹੈ। ਤਿੰਨ ਚੀਜ਼ਾਂ ਕਦੇ ਵਾਪਸ ਨਹੀਂ ਆਉਂਦੀਆਂ: ਇੱਕ ਬੋਲੇ ਗਏ ਅਲਫਾਜ਼, ਦੂਜਾ ਬੀਤਿਆ ਸਮਾਂ ਤੇ ਤੀਜਾ ਟੁੱਟਿਆ ਹੋਇਆ ਭਰੋਸਾ। ਕੌੜਾ ਹੈ ਪਰ ਸੱਚ ਹੈ, ਇੱਕ ਪੁਰਸ਼ ਨੂੰ ਕੋਈ ਇਸਤਰੀ ਉਦੋਂ ਤੱਕ ਹੀ ਸੋਹਣੀ ਲੱਗਦੀ ਹੈ ਜਦੋਂ ਤੱਕ ਉਸਨੂੰ ਹਾਸਲ ਨਹੀਂ ਕਰ ਲੈਂਦਾ। ਉਸਨੂੰ ਹਾਸਲ ਕਰਨ ਤੋਂ ਬਾਅਦ ਉਹ ਉਸ ਇਸਤਰੀ ਦੀ ਕਦਰ ਛੱਡ ਦਿੰਦਾ ਹੈ। ਜਿਸ ਤਰ੍ਹਾਂ ਮਰਦ ਦੇ ਮਰ ਜਾਣ ਨਾਲ ਔਰਤ ਵਿਧਵਾ ਹੋ ਜਾਂਦੀ ਹੈ, ਉਸੇ ਤਰ੍ਹਾਂ ਔਰਤ ਦੇ ਮਰ ਜਾਣ ਨਾਲ ਮਰਦ ਦੇ ਹੱਥ ਪੈਰ ਟੁੱਟ ਜਾਂਦੇ ਹਨ। ਕਿਸੇ ਨੇ ਪੁੱਛਿਆ, ਭਗਵਾਨ ਕਦੋਂ ਯਾਦ ਆਉਂਦਾ ਹੈ? ਜਵਾਬ ਮਿਲਿਆ, ਧਰਮਾਤਮਾ ਨੂੰ ਹਰ ਸਮੇਂ, ਪਾਪੀ ਨੂੰ ਮੌਤ ਸਮੇਂ, ਚੋਰ ਨੂੰ ਫੜੇ ਜਾਣ 'ਤੇ, ਗਰੀਬ ਨੂੰ ਭੁੱਖ ਲੱਗਣ 'ਤੇ, ਅਮੀਰ ਨੂੰ ਬਿਮਾਰ ਹੋ ਜਾਣ 'ਤੇ, ਕੰਜੂਸ ਨੂੰ ਪੈਸਾ ਗੁਆਚ ਜਾਣ 'ਤੇ, ਕਿਸਾਨ ਨੂੰ ਮੀਂਹ ਨਾ ਪੈਣ 'ਤੇ ਤੇ ਯਾਤਰੀ ਨੂੰ ਗੱਡੀ ਛੁੱਟ ਜਾਣ 'ਤੇ, ਵਪਾਰੀ ਨੂੰ ਨੁਕਸਾਨ ਹੋਣ।